ਇਹ ਚਾਈਨਾ ਡੋਰ ਨੂੰ ਲੈ ਕੇ ਜਿਹੜੀਆਂ ਹਦਾਇਤਾਂ ਕੀਤੀਆਂ ਗਈਆਂ ਜੀ ਕਮਿਸ਼ਨਰ ਸਾਹਿਬ ਵੱਲੋਂ?
ਉਹਦੇ ਵਾਸਤੇ ਬਹੁਤ ਸਖਤ ਹਦਾਇਤਾਂ ਨੇ ਜੀ। ਚਾਈਨਾ ਡੋਰ ਤੇ ਜਿਹੜਾ ਪੂਰਨ ਤੌਰ ਤੇ ਪਾਬੰਦੀ ਹੈ, ਜਿਹੜਾ ਗੁੱਡੀ ਉਡਾਊਗਾ ਜਾਂ ਡੋਰ ਵੇਚੂਗਾ, ਦੋਨਾਂ ਤੇ ਕਾਰਵਾਈ ਜਿਹੜੀ ਹੋਏਗੀ।
ਹੁਣ ਤੱਕ ਸਰ ਜਿਹੜੇ ਇਲਾਕੇ ਦੇ ਵਿੱਚ ਜਾਂ ਦੁਕਾਨਾਂ ਵੀ ਨੇ ਜਾਂ ਉੱਤੇ ਵੀ ਜੇ ਸਰ ਕੋਈ ਚੈੱਕਅਪ ਕੀਤਾ ਗਿਆ ਜੀ?
ਹਾਂਜੀ, ਚੈੱਕ ਕੀਤਾ ਜਾ ਰਿਹਾ, ਜਿਹੜਾ ਅਜੇ ਤੱਕ ਕੋਈ ਸਾਡੇ ਇਤਰਾਜ਼ਯੋਗ ਗੱਲ ਨੋਟਿਸ ਵਿੱਚ ਨਹੀਂ ਆਈ। ਜਦੋਂ ਵੀ ਕੋਈ ਇਤਰਾਜ਼ਯੋਗ ਗੱਲ ਨੋਟਿਸ ਵਿੱਚ ਆਉਂਦੀ ਹੈ, ਵੇਚਦਾ ਫੜਿਆ ਜਾਂਦਾ ਹੈ ਜਾਂ ਕੋਈ ਗੁੱਡੀ ਉਡਾਉਂਦਾ ਚਾਈਨਾ ਡੋਰ ਨਾਲ ਫੜਿਆ ਜਾਂਦਾ, ਦੋਨਾਂ ਤੇ ਕਾਰਵਾਈ ਕੀਤੀ ਜਾਏਗੀ।
ਇਹਦੇ ਵੱਲੋਂ ਸਰ ਜਿਹੜਾ ਇਲਾਕੇ ਦੇ ਵਿੱਚ ਕੀਤਾ ਵੀ ਮੁਆਇਨਾ ਵੀ ਕੀਤਾ ਜਾ ਰਿਹਾ ਜੀ ਹੁਣ ਤੱਕ ਜਾਂ ਕੋਈ ਇਲਾਕੇ ਜਿੱਥੇ ਲੋਨ ਤੋਂ
ਹਾਂ, ਬਿਲਕੁਲ ਕੀਤਾ ਜਾ ਰਿਹਾ ਜੀ, ਕੀਤਾ ਜਾ ਰਿਹਾ।
ਜੀ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਸਰ ਕੀਤੇ ਹੋਏ?
ਅਸੀਂ ਆਪਣੇ ਸਾਰੇ ਇਲਾਕੇ ਤੇ ਨਿਗਰਾਨੀ ਰੱਖਦੇ ਹਾਂ ਜੀ, ਡੇਲੀ ਚੈਕਿੰਗ ਕਰਦੇ ਹਾਂ, ਬਕਾਇਦਾ ਕੇਸ ਰਜਿਸਟਰ ਕਰਦੇ ਹਾਂ ਜਦੋਂ ਕੋਈ ਚੀਜ਼ ਮਿਲਦੀ ਹੈ।
ਕੱਲ੍ਹ ਪਰਸੋਂ ਸਰ ਇੱਕ ਵੀਡੀਓ ਵਾਇਰਲ ਹੋ ਰਹੀ, ਬੱਚੇ ਦਾ ਸਰ ਇੱਕ ਗਲਾ ਵੱਢਿਆ ਗਿਆ ਜੀ ਡੋਰ ਦੇ ਨਾਲ, ਛੋਟਾ ਬੱਚਾ ਸੀ।
ਮੈਂ ਤਾਂ ਉਹੀ ਦੱਸ ਕੇ ਹਟਿਆ ਜੀ, ਸਾਡੇ ਵੱਲੋਂ ਪੂਰਨ ਪਾਬੰਦੀ ਆ, ਸਖਤ ਕਾਰਵਾਈ ਹੈ। ਮਤਲਬ ਜਿੱਥੇ ਵੀ ਕਿਤੇ ਸਾਡੇ ਆਪਣੀ ਜੁਰੀਡਿਕਸ਼ਨ ਦੇ ਵਿੱਚ ਕੋਈ ਗੱਲਬਾਤ ਹੋਏਗੀ, ਸਖਤ ਕਾਰਵਾਈ ਕੀਤੀ ਜਾਏਗੀ।
ਤੇ ਹੋਰ ਕੀ ਮੈਸੇਜ ਆਉਂਦਾ? ਜੇ ਧਾਗੇ ਦੀ ਡੋਰ ਹੁੰਦੀ ਸੀ ਪਹਿਲਾਂ, ਧਾਗੇ ਦੀ ਵਰਤੋਂ ਕੀਤੀ ਜਾਂਦੀ ਸੀ, ਤਾਂ ਕਿ ਉਹ ਹੁਣ ਇਹ ਡੋਰਾਂ ਨਾਲ ਕਈ ਹਾਦਸੇ ਵੀ ਹੋਏ ਨੇ, ਤੇ ਉਹਦਾ ਕੀ ਮੈਸੇਜ ਦੇਣਾ ਚਾਹੋਗੇ ਕਿ ਡੋਰ ਜਿਹੜੀ ਧਾਗੇ ਵਾਲੀ ਲੋਕ ਵਰਤਣ ਦੀ?
ਮੈਸੇਜ ਮੇਰੇ ਵੱਲੋਂ ਤਾਂ ਇੱਕੋ ਹੀ ਹੈ ਜੀ, ਜਿਹੜਾ ਇਹਦੀ ਵਰਤੋਂ ਕਰੂਗਾ ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ ਔਰ ਉਹਨੂੰ ਜੇਲ੍ਹ ਭੇਜਿਆ ਜਾਊਗਾ ਕਾਰਵਾਈ ਕਰਕੇ।
ਠੀਕ।
ਹੁਣ ਵਾਰ-ਵਾਰ ਤੇ ਅਸੀਂ ਇਹ ਗੱਲ ਕਹਿਣੋਂ ਰਹੇ ਕਿ ਮਤਲਬ ਜਿਹੜੀ ਉਹ ਤੁਸੀਂ ਰਵਾਇਤੀ ਡੋਰ ਵਰਤੋ ਜਾਂ ਉਹਦੀ ਵਰਤੋਂ ਕਰੋ, ਉਹ 'ਤੇ ਮਤਲਬ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਜਿਹੜੇ ਪਬਲਿਕ ਦੇ ਨੁਮਾਇੰਦੇ ਆ, ਉਹ ਕਹਿ ਹਟੇ ਆ, ਪਰ ਜਿਹੜੇ ਨਹੀਂ ਅਸਰ ਕਰਦੇ ਉਹਨਾਂ ਤੇ ਫਿਰ ਕਾਰਵਾਈ ਹੋਊਗੀ।